ਸਤਿ ਸ੍ਰੀ ਅਕਾਲ ਜੀ, ਤੁਸੀਂ ਸਾਰੇ ਠੀਕ ਹੋਵੋਗੇ ਜੀ। ਅਸੀਂ ਪਿੰਡ ਪਹੁੰਚੇ ਸੀ ਭੂੰਦੜੀ ਤੇ ਜ਼ਿਲ੍ਹਾ ਲੁਧਿਆਣਾ। ਇੱਥੇ ਬੋਰ ਮਾਰਦਾ ਸੀ ਰੇਤਾ ਤੇ ਆਪਾਂ ਦੇਖ ਸਕਦੇ ਹਾਂ ਲੋਕੇਸ਼ਨ ਤੇ ਆਲੇ ਦੁਆਲੇ ਤੇ ਉਰੇ ਪਹੁੰਚੇ ਸੀਗੇ ਬੋਰ ਚੈੱਕ ਕਰਨ ਵਾਸਤੇ ਬਾਈਆਂ ਦੇ ਬੋਰ। ਤੇ ਇਹਨਾਂ ਨੇ ਆਪਣਾ ਨੰਬਰ ਲਿੱਤਾ ਸੀਗਾ ਤੇ ਰੇਤਾ ਪਾਉਂਦਾ ਪਿਆ ਇਹ। ਆਹ ਰੇਤਾ ਮਾਰਦਾ ਬਈ ਇਹ ਬੋਰ ਤੇ ਇਹਦੇ ਨਾਲ ਬੁੱਸ ਮਰ ਜਾਂਦੇ ਨੇ ਮੋਟਰ ਦੇ। ਉਹਦੇ ਕਰਕੇ ਬਾਈ ਨੂੰ ਹਰੇਕ ਮੰਨ ਲਓ 3-4 ਮਹੀਨਿਆਂ ਬਾਅਦ ਬੁੱਸ ਲਵਾਉਣੇ ਪੈਂਦੇ ਨੇ। ਤੇ ਬੁੱਸ ਲਵਾਉਣ ਕਾਰਨ ਇਹ ਬਾਈ ਕਹਿੰਦੇ ਵੀ ਅਸੀਂ ਬੋਰ ਚੈੱਕ ਕਰਾਉਣਾ, ਬੋਰ ਟੁੱਟਿਆ ਨਾ ਹੋਵੇ ਜਾਂ ਕੋਈ ਹੋਰ ਇਹਨਾਂ ਨੇ ਕਹਿ ਨਾਲੇ ਫਿਲਟਰ ਆ ਬੋਰ ਤੇ ਉਹਦੇ ਕਰਕੇ ਪਤਾ ਹੈ ਨਹੀਂ ਬਾਈਆਂ ਨੂੰ। ਤੇ ਹੁਣ ਅਸੀਂ ਬੋਰ ਚੈੱਕ ਕਰਨ ਲੱਗ ਰਹੇ ਹਾਂ ਮੰਨ ਲਓ। ਨਾਲ ਸਾਡੀ ਨਾਲ ਸਾਡਾ ਟਿੰਕੂ ਆ, ਹਾਂ, ਤੇ ਫੋਨ ਤੇ ਗੱਲਾਂ ਕਰ ਰਿਹਾ ਤੇ ਆਪਣਾ ਸਾਡਾ ਆ ਗਿਆ।
ਰਾਤ ਰਾਤ ਲੜੇ। ਕਿਹਾ ਤਾਂ ਇਹਨੇ ਤਾਂ ਕੀ ਕਿਹਾ, ਪਤਾ ਨਹੀਂ ਪੈਸੇ ਪੂਸੇ ਪਾ ਲੈਣੇ।
ਮੋਟਰ ਕੱਢੀ ਹੋਈ ਹੈ, ਅਸੀਂ ਮੋਟਰ ਪਹਿਲਾਂ ਕਢਾ ਦਿੱਤੀ ਬਾਈਆਂ ਦੀ। ਤੇ ਹੁਣ ਬੋਰ ਤੇ ਦੁਬਾਰਾ ਚੱਲਾਂਗੇ ਨਾਲ ਬੋਰ ਚੈੱਕ ਕਰਾਂਗੇ। ਆਹ ਬੋਰ ਆ, ਮੋਟਰ ਕੱਢੀ ਹੋਈ ਹੈ, ਇੱਕ ਡਰਾਈਵਰ ਹੀ ਹੈ।
ਲੋ ਜੀ, ਪਹੁੰਚ ਚੁੱਕੇ ਆਪਾਂ ਬੋਰ ਤੇ। ਤੇ 200 ਵਾਲਾ ਬੋਰ ਆ ਇਹ, 50 ਫੁੱਟ ਕੈਵਿਟੀ ਆ। ਆਪਣੇ ਕੈਮਰਾਮੈਨ ਆ ਗਏ ਤੇ ਹੁਣ ਇਹ ਛੱਡਣਗੇ ਕੈਮਰਾ। ਇੱਧਰ ਵੀ ਫਿੱਟ ਹੋ ਗਿਆ ਆਪਣਾ ਸਾਰਾ।
ਵਾਪਸੀ ਕਦੋਂ ਮਤਲਬ? ਹੁਣ ਕਿੱਥੇ ਆ?
ਹਵਾ ਬਹੁਤ ਚੱਲ ਰਹੀ ਹੈ ਅੱਜ।
ਪਲਾਸਟਿਕ ਦਾ।
ਫੋਨ ਆ ਰਿਹਾ ਬਈ।
ਬੋਰ ਪੁੱਛ ਲੈ, ਬਾਅਦ ਚ ਕਰ ਦੇਂਗੇ, ਬਾਅਦ ਚ ਆਪਦੇ ਵਾਲੇ ਤੋਂ ਲਾ ਲੈ ਬਿੰਦਰ ਦਾ। ਰੋਕੀ ਇੱਕ ਮਿੰਟ ਮਾੜਾ ਜਿਹਾ। ਕਿ ਮੋਟਰ ਕਿੰਨੇ ਤੇ ਚੱਲਦੀ ਤੀ ਭਾਈ ਇਹ?
60 ਫੁੱਟ ਤੇ।
ਕਿੰਨਾ ਵਗ ਗਿਆ?
ਮੋਟਰ ਕਿੰਨੇ ਦੀ ਹੈ?
ਮੋਟਰ 12.5।
ਮੋਟਰ ਕਿੰਨੇ ਦੀ ਆ?
30 ਫੁੱਟ ਤੇ ਪਾਣੀ ਆ ਜੀ ਇੱਥੇ।
ਪਾਣੀ 30 ਕੁ ਫੁੱਟ ਤੇ ਆ, 30 32 ਫੁੱਟ ਤੇ ਆ।
ਵਾਟਰ ਲੈਵਲ ਪਾਣੀ 30 ਫੁੱਟ ਤੇ।
ਚੱਲ ਬਾਈ।
ਇਹ ਜਾਂਦਾ।
ਹੌਲੀ ਚੱਲੀ, ਹੌਲੀ ਸੇਵਕੀ। ਤਾਰ ਪਹਿਲਾਂ ਕੱਢ ਲਿਆ ਕਰ ਬਾਈ, ਤਾਰ ਖਿੱਚੀ ਮਾੜੀ ਜਿਹੀ ਤਰ੍ਹਾਂ। ਖੜ ਜਾ, ਕੌਣ ਖੜਾ ਲਾ ਲੈ।
ਤਾਰ ਤਾਂ ਆਪਦੇ ਆਪ ਹੀ ਜਾਂਦੀ ਆ ਲੱਗਦਾ।
ਤਾਰ ਵਿੱਚ ਹੀ ਲਮਕਾ ਰੱਖੀ ਹੈ ਬਾਈ।
ਹਾਂ।
ਹੌਲੀ ਚੱਲੀ, ਹੌਲੀ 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 ਚੱਲ, ਹੌਲੀ ਚੱਲ, ਹੌਲੀ ਚੱਲ।
ਆ ਮਿੱਟੀ ਵਿੱਚ ਪਾਣੀ ਅੰਦਰ।
ਆਪਾਂ ਤਾਂ ਸਾਲੀ ਦੇਖਣਾ ਦਾ ਰੇਤਾ ਇੱਕ ਅੱਧੇ ਮਿੰਟ ਬਾਅਦ ਚੱਕਦੀ ਹੈ, ਪਾਣੀ ਸਾਫ ਆ ਕੇ।
ਹਾਂ ਹਾਂ, ਫਿਰ ਥੋੜਾ ਟਾਈਮ ਕੱਢਦੀ ਆ, ਫਿਰ ਹਟ ਜਾਂਦੀ ਆ। ਪੰਗਾ ਉਦੋਂ ਪੈਂਦਾ ਜਦੋਂ ਬਾਹਰ ਟਾਈਮ ਖੜੀ ਰਹਿੰਦੀ, ਜਦੋਂ ਟ੍ਰਿਪ ਕਰਕੇ ਚੱਲਦੀ, ਉਦੋਂ ਬਾਅਦ ਕੁਛ ਆਉਂਦੀ ਆ।
ਸਮਝ ਗਏ। ਹੌਲੀ ਚੱਲੀ, ਹੌਲੀ ਹੌਲੀ ਚੱਲ।
ਚੱਲਦੇ ਤਾਂ ਕੋਈ।
ਕਿੰਨਾ ਹੋ ਗਿਆ? ਚੱਲ ਜਾਣ ਦੇ, ਹੌਲੀ ਚੱਲ। ਉੱਤੇ ਤਾਂ ਕੋਈ ਹੈ ਨਹੀਂ ਇਹਦੇ ਵਿੱਚ ਫਾਲਟ, ਉੱਪਰਲੇ ਪਾਸੇ ਤਾਂ।
ਹਾਂਜੀ।
ਉੱਤੇ ਤਾਂ ਹੈ ਨਹੀਂ, ਥੱਲੇ ਦੇਖਦੇ ਆ ਬਸ। ਇਹਦਾ ਪਾਣੀ ਡਿੱਗਦਾ ਹੁੰਦਾ ਬਾਈ, ਪਤਾ ਲੱਗ ਜਾਂਦਾ ਚ।
ਹੌਲੀ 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 ਚੱਲ। ਫਿਲਟਰ ਵੀ ਪਿਆ ਨਾਲ ਬਈ ਤੇ।
ਦੋ ਆ 10-10 ਫੁੱਟ ਦੇ, ਦੋ ਟੁੱਟੇ ਨੇੜੇ ਜਾ ਕੇ ਜਮਾ ਥੱਲੇ। 10 ਫੁੱਟ ਫਿਰ 20 ਫੁੱਟ ਪੈਪ, 10 ਫੁੱਟ ਪਤਾ ਨਹੀਂ ਫੇਰ ਛੱਡ ਕੇ ਆ। ਇਕੱਠਾ ਨਹੀਂ ਹੈਗਾ, 20 ਫੁੱਟ ਫਿਲਟਰ ਆ, ਦੋ ਟੁੱਟੇ 10-10 ਫੁੱਟ ਦੇ ਵੱਢ ਕੇ ਪਾਇਆ। ਆਇਆ ਫਿਲਟਰ ਕੋਈ?
ਹਲੇ ਤਾਂ ਨਹੀਂ ਆਇਆ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
185 ਤੋਂ ਹੋ ਗਿਆ ਫਿਲਟਰ ਸ਼ੁਰੂ ਜੀ।
185 ਤੋਂ ਫਿਲਟਰ ਸ਼ੁਰੂ। ਹੌਲੀ ਚੱਲੀ ਜਾਮਾ, ਚੱਲ।
10 ਫੁੱਟ।
ਉੱਪਰ ਕਰ, ਹੋਰ ਕਰ ਉੱਪਰ, ਉੱਪਰ ਕਰ ਥੋੜਾ ਜਿਹਾ, ਹੋਰ ਉੱਪਰ ਕਰ, ਹੋਰ ਉੱਪਰ ਕਰ, ਹੋਰ ਉੱਪਰ ਕਰ। ਬਸ ਥੱਲੇ ਕਰ ਜਮਾ ਹੌਲੀ ਹੌਲੀ, ਥੱਲੇ ਜਮਾ ਹੌਲੀ ਹੌਲੀ ਥੱਲੇ ਕਰ ਜਮੀ, ਥੱਲੇ ਆਉਣ ਦੇ ਹੌਲੀ ਹੌਲੀ, ਜਮਾ ਹੌਲੀ, ਜਮਾ ਹੌਲੀ ਚੱਲ। ਕਿੰਨਾ ਹੋ ਗਿਆ ਉਰੇ? 87 ਆ। ਚੱਲ ਹੌਲੀ ਹੌਲੀ ਚੱਲ, ਜਮਾ ਥੱਲੇ, ਜਮਾ ਹੌਲੀ ਚੱਲੀ। ਫਿਲਟਰ ਚੱਲਦਾ ਜੇ, ਫਿਲਟਰ ਦਾ ਪਾਣੀ ਵੱਧ ਲੈਂਦੀ ਹੈ ਬਈ ਇਹ।
ਹੈਂ?
ਫਿਲਟਰ ਦਾ ਪਾਣੀ ਵੱਧ ਲੈਂਦੀ ਹੈ ਇਹ।
ਅੱਛਾ।
ਹੌਲੀ ਹੌਲੀ ਹੌਲੀ। ਫਿਲਟਰ ਵੀ ਖਿੱਚ ਰੱਖਿਆ ਨੇ।
ਸੁੰਗੜਿਆ।
ਨਾ ਸੁੰਗੜੇ ਨੇ ਬਾਹਰੇ ਅੰਦਰ ਜਾਲੀ ਖਿੱਚੀ ਹੋਈ ਹੈ ਅੰਦਰ। ਆ ਦਿਖਾ, ਜਾਲੀ ਨਿਕਲੀ ਪਈ ਹੈ। ਰੋਕ, ਉੱਪਰ ਕਰ ਮਾੜਾ ਜਿਹਾ। ਆ ਦਿਖਾ ਦੀਂਦੀ ਜਾਲੀ।
ਹੂੰ ਹੂੰ।
ਇਹ ਜਾਲੀ ਬਾਹਰਲੇ ਪਾਸੇ ਲੈ ਜਾਂਦੀ ਆ, ਅੰਦਰ ਆ ਰਹੀ ਹੈ ਇਹ।
ਅੱਛਾ।
ਇਹਦੇ ਵਿੱਚ ਦੀ ਬਰੀਕ ਰੇਤਾ ਖਿੱਚਦੀ ਹੈ ਇਹ। ਇਹਦਾ ਹੋ ਸਕਦਾ ਸੈੱਲ ਭਰਿਆ ਹੋਵੇ। ਚੱਲ, ਕਿੰਨਾ ਸੀਗਾ ਉਰੇ?
ਪਾਣੀ ਤਾਂ ਬਹੁਤ ਪਾਣੀ ਨਿਕਲਦਾ।
ਚੱਲ ਜਾਣ ਦੇ।
ਆਪ ਹੀ ਚੀਕਾ।
ਹੂੰ ਹੂੰ
ਲੱਗਦਾ ਪਤਾ ਵੀ ਐ ਬਾਹਰੇ ਆਈ ਜਾਂਦੀ ਆ।
ਆ 10 ਫੁੱਟ।
ਕਿੰਨਾ ਹੋ ਗਿਆ?
205 ਤੱਕ ਫਿਲਟਰ ਪਾਇਆ ਜੀ।
15 ਫੁੱਟ ਆ ਗਿਆ ਫਿਲਟਰ ਨਾ, 20 ਆ ਗਿਆ ਨਾ ਇਹ।
ਹਾਂ, 20 ਫੁੱਟ।
ਤੇ ਇੱਧਰ ਥੱਲੇ ਸਾਫ਼ ਸ਼ੁਰੂ ਹੋ ਗਿਆ ਦੁਬਾਰਾ।
20 ਫੁੱਟ ਪੈਪ ਆ ਗਿਆ ਹੁਣ।
ਚੱਲ ਜਾਣ ਦੇ।
20 ਫੁੱਟ ਫਿਲਟਰ ਆ ਗਿਆ।
ਆ ਕੈਵਿਟੀ ਕਰੀ ਹੋਈ ਹੈ। ਕਿੰਨਾ ਹੋ ਗਿਆ?
217 ਤੋਂ ਹੋ ਗਈ ਕੈਵਿਟੀ ਸ਼ੁਰੂ ਜੀ।
217, 217 ਤੋਂ ਕੈਵਿਟੀ ਸ਼ੁਰੂ ਹੋ ਗਈ ਹੈ ਆਪਣੀ। ਆ ਖੜਾ ਪੰਡੂ ਬਾਈ।
ਸੱਲ ਮਾਰਿਆ ਹੋਇਆ ਜੀ।
ਚੱਲ ਜਾਣ ਦੇ, ਰੋਕ।
ਬਸ।
ਕਿੰਨਾ ਹੋ ਗਿਆ?
ਬੰਦ ਆ।
220 ਤੱਕ ਭਰਿਆ ਪਿਆ ਜੀ।
ਤੇਰਾ ਸਾਰਾ ਕੋਈ ਦੀ ਨਾ ਕਿਸੇ ਪਾਸੇ ਪਾਣੀ ਕੋਈ ਕੁਛ ਨਹੀਂ ਹੈ, ਸੱਲ ਭਰਿਆ ਹੋਇਆ, ਪਾਣੀ ਚੂਸ ਕੇ ਲੈ ਰਹੀ ਹੈ ਤੇਰੇ 20 ਫੁੱਟ ਫਿਲਟਰ ਚੋਂ।
ਅੱਛਾ। ਅੱਛਾ।
ਉਹਦੇ ਕਰਕੇ ਬਰੀਕ ਰੇਤਾ ਚੱਕਦੀ ਹੈ ਇਹ।
ਅੱਛਾ।
ਫਲਟ ਵਧੂਗਾ, ਇਹ ਸੱਲ ਵਿਹਲਾ ਕਰਾਉਣਾ ਪਊਗਾ ਤੈਨੂੰ।
ਅੱਛਾ।
ਹੋ ਸਕਦਾ ਸੱਲ 'ਚ ਪਾਈਪ ਵੀ ਪਾਉਣਾ ਪਵੇ।
ਅੱਛਾ।
ਹਾਂ, ਪਾਣੀ ਕਿੰਨਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂ ਜੀ,
ਚਲੋ।
ਪਿੰਡ ਪਹੁੰਚੇ ਦੀ ਭੂੰਦੜੀ ਆਪਾਂ ਜੀ, ਜ਼ਿਲ੍ਹਾ ਲੁਧਿਆਣਾ ਜੀ। ਇੱਥੇ ਬਾਈ ਰਣਜੋਤ ਦੇ ਜੀ ਤੇ ਆਪਣਾ ਇੱਥੇ 9 ਇੰਚੀ ਬੋਰ ਸੀਗਾ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਇਹ ਬੋਰ ਚੈੱਕ ਕਰ ਲਿਆ ਕੈਮਰੇ ਨਾਲ ਅਸੀਂ। ਤੇ ਇੱਥੇ ਮੰਨ ਲਓ ਸਾਰਾ ਬੋਰ ਬਾਕੀ ਪੱਕਾ, 185 ਤੋਂ ਲੈ ਕੇ 205 ਤੱਕ ਫਿਲਟਰ ਹੈ, 20 ਫੁੱਟ ਫਿਲਟਰ ਇਹਦੇ ਵਿੱਚ ਪਿਆ ਹੋਇਆ। ਬਾਕੀ 217 ਤੋਂ ਲੈ ਕੇ 220 ਤੱਕ ਕੈਵਿਟੀ ਹੈਗੀ। ਇਹਦੇ ਵਿੱਚ ਸੱਲ ਆ ਜਿਹੜਾ 3 ਫੁੱਟੀ ਖਾਲੀ ਹੈ, ਬਾਕੀ ਸਾਰਾ ਸੱਲ ਭਰਿਆ ਹੋਇਆ ਹੈ। ਉਹਦੇ ਕਰਕੇ ਫਿਲਟਰ ਦੇ ਵਿੱਚੋਂ ਰੇਤਾ ਚੂਸਦੀ ਹੈ ਜੀ ਮੋਟਰ ਇਹ। ਬਾਕੀ ਇਹਨਾਂ ਨਾਲ ਬਾਈਆਂ ਨਾਲ ਗੱਲਬਾਤ ਕਰਦੇ, ਜਿਵੇਂ ਕਹਿਣਗੇ ਸਾਨੂੰ ਤਾਂ ਅਸੀਂ ਇਹ ਕੰਮ ਸਟਾਰਟ ਕਰ ਦਾਂਗੇ, ਇਹਦਾ ਵੀ ਹੱਲ ਕਰ ਦਾਂਗੇ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਜਾਂ ਬੋਰ ਚੈੱਕ ਕਰਾਉਣਾ ਹੋਵੇ ਜਾਂ ਕੋਈ ਬੋਰ ਰੇਤਾ ਮਾਰਦਾ ਹੋਵੇ ਸਾਤੋਂ ਠੀਕ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈਗਾ 9781754490।
ਠੀਕ ਹੈ ਜੀ।
ਬਾਕੀ YouTube ਤੇ ਚੈਨਲ ਬਣਿਆ ਹੋਇਆ ਸਾਡਾ, ਸੰਪਰਕ ਕਰ ਸਕਦੇ, Mukhtiar namol ਦੇ ਨਾਂ ਤੇ ਸਰਚ ਮਾਰ ਸਕਦੇ ਜੀ। ਧੰਨਵਾਦ ਜੀ।
ਓਕੇ ਜੀ। ਲਓ ਜੀ, ਬੋਰ ਹੋ ਚੁੱਕਾ ਚੈੱਕ ਤੇ ਆਪਣੇ ਕੈਮਰਾਮੈਨ ਨੇ ਕੱਢ ਲਿਆ ਕੈਮਰਾ ਬਾਹਰੇ ਤੇ ਹੁਣ ਆਪਾਂ ਸਾਂਭਦੇ ਆ ਸਮਾਨ ਤੇ ਬਾਕੀ ਗਾਹਾਂ ਦਿਖਾਉਣੇ ਆ ਪ੍ਰੋਸੈਸ ਤੁਹਾਨੂੰ। ਲਓ ਜੀ, ਸਮਾਨ ਦਿੱਤਾ ਸਾਂਭ ਤੇ ਆਪਣਾ ਕੈਮਰਾਮੈਨ ਇੱਧਰ ਟਾਹਣੀਆਂ ਤੋੜਦਾ ਫਿਰਦਾ ਤੇ ਆਪਾਂ ਚੱਲ ਰਹੇ ਹਾਂ ਹੁਣ ਗਾਹਾਂ ਵਾਲੇ ਬੋਰ ਤੇ, ਉੱਥੇ ਦੇਖਦੇ ਹਾਂ ਕੀ ਬੈੱਡ ਲੱਗਾ ਹੈ। ਇੱਥੋਂ ਹੋ ਗਿਆ ਕੰਮ ਖਤਮ।